ਸ਼ੁਰਲੀ ਸਾਹਿਬ, ਭਾਵੇਂ ਜ਼ਿੰਦਗੀ 'ਚ ਕੁਛ ਨਾ ਮਿਲੇ ਜਾਂ ਫਿਰ ਕਰੋੜਾਂ ਵੀ ਮਿਲ ਜਾਣ, ਪਰ ਕਦੇ ਵੀ ਨਾ ਮਿਹਨਤ ਨਹੀਂ ਛੱਡਣੀ ਚਾਹੀਦੀ।
ਹੂੰ ਹੂੰ ਮਿਹਨਤ ਹੀ ਕਰਨ ਡੇ, ਇੱਥੇ ਬੈਠੇ ਅਸੀਂ, ਹੋਰ ਕੀ ਕਰਨ ਡੇ? ਦੁਨੀਆ ਜੋ ਮਰਜ਼ੀ ਹੁੰਦਾ ਰਵੇ, ਮੈਂ ਲਾ ਲਿਆ ਹਿਸਾਬ, ਬਾਵਾ ਪਿਆਰ ਪਿਊ ਨਹੀਂ ਕਰਨਾ ਚਾਹੀਦਾ ਬੰਦੇ ਨੂੰ, ਆਪਣੀ ਮੁਖਤਾਰੀ ਆਪ ਕਰਨੀ ਚਾਹੀਦੀ ਹੈ। ਤੇ ਨਾਲੇ ਦਿਲ, ਓਏ ਦਿਲ ਵੀ ਆਪਣੀ ਮਰਜ਼ੀ ਨਾਲ ਵਾਰਨਾ ਚਾਹੀਦਾ, ਤੈਨੂੰ ਪਤਾ।
ਪਰ ਕਦੇ ਕਦੇ ਉੱਨੀ ਕੀ ਹੋ ਜਾਂਦਾ ਆ। ਆਏ ਹਾਏ,
ਇਹ ਮੈਂ ਨਹੀਂ ਕਹਿਣ ਡਿਆ, ਆਏ ਆਏ ਦੀ ਇਹ ਲੱਗਦੀ ਏ। ਸਰਤਾਜ ਭਾਜੀ ਹੁਣਾਂ ਦੀ ਨਵੀਂ ਈਪੀ ਆਈ ਨਿੱਕੀ ਜੀ, ਚਾਰ ਗਾਣਿਆਂ ਦੀ।
ਪਤਾ ਪਤਾ ਮੈਨੂੰ ਪਤਾ ਪਤਾ ਸਰਤਾਜ ਸਾਹਿਬ ਉਹਨਾਂ ਦਾ ਕੋਈ ਗੀਤ ਆਵੇ ਤੇ ਮੈਨੂੰ ਨਾ ਪਤਾ ਲੱਗੇ।
ਮੈਂ
ਚਲੋ ਜੇ ਨਹੀਂ ਪਤਾ ਲੱਗਿਆ ਤੇ ਤੁਹਾਡੇ ਤੋਂ ਪਤਾ ਲੱਗ ਗਿਆ, ਚੰਗੀ ਗੱਲ ਆ।
ਕਹਿੰਦੇ ਖੁਸ਼ ਬੰਦਿਆਂ ਨੂੰ ਮਿਲੇ ਹੋਗੇ ਪਰ ਉਹ ਕਾਮਯਾਬ ਨੇ, ਇਦਾਂ ਹੀ ਆ।
ਕੁਛ ਏਦਾਂ ਹੀ ਆ ਜੀ।
ਅਸੀਂ ਸਾਰੀ ਗੱਲ ਥੋੜੀ ਦੱਸ ਦੇਣੀ, ਤੁਸੀਂ ਜਾ ਕੇ ਗਾਣੇ ਸੁਣਨੇ ਵੀ ਤੇ ਹੈਗੇ ਨਾ। ਅਸੀਂ ਉਤਲੀ ਉਤਲੀ ਗੱਲ ਤੁਹਾਨੂੰ ਦੱਸ ਦੇਣੀ ਆ ਤਾਂ।
ਬਿਲਕੁਲ ਜੀ, ਜ਼ਰੂਰੀ ਨਹੀਂ ਹੁੰਦਾ ਜਿਹੜੇ ਕਾਮਯਾਬ ਹੁੰਦੇ ਨੇ ਉਹ ਖੁਸ਼ ਹੁੰਦੇ ਨੇ।
ਹੂੰ
ਇਸ ਗੀਤ ਦੇ ਵਿੱਚ ਨਾ ਜਿਹੜੀ ਉਹਨਾਂ ਦੀ ਖੁਦ ਮੁਖਤਾਰੀ ਐਲਬਮ ਆਈ ਆ, ਐਲਬਮ ਹੀ ਕਵਾਂਗੇ ਕਿਉਂਕਿ ਇੱਕੀ ਮਿੰਟ ਦੀ, ਇੱਕੀ ਮਿੰਟ ਕੁਝ ਸੈਕਿੰਡ ਦੀ ਆ ਤੇ
ਕਈ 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 ਆਰਟਿਸਟਾਂ ਦੇ ਛੇ ਗਾਣੇ ਵੀ ਇੱਕੀ ਮਿੰਟ ਦੇ ਨਹੀਂ ਹੁੰਦੇ, ਤੇ ਸਰਤਾਜ ਭਾਈ ਨੇ ਚਾਰ ਗਾਣੇ ਇੱਕੀ ਮਿੰਟ ਦੇ ਕਰਤੇ।
ਹਾਂ ਚਾਰ ਗਾਣੇ ਬਿਲਕੁਲ ਜੀ।
ਕਿਆ ਕਮਾਲ ਦੀ ਗੱਲ ਹੈ।
ਉਹ ਤਾਂ ਅਗਰ ਇੱਕ ਗਾਣਾ ਵੀ ਲਿਖਣ ਨਾ, ਉਹ ਵੀ ਇੱਕੀ ਮਿੰਟ ਦਾ ਹੋ ਸਕਦਾ ਸ਼ੁਰਲੀ ਸਾਹਿਬ।
ਸਹੀ ਗੱਲ ਆ। ਉਹਨਾਂ ਦੇ ਬਹੁਤ ਸਾਰੇ ਇਸ ਤਰ੍ਹਾਂ ਦੇ ਗਾਣੇ ਆ ਜਿਹੜੇ ਬਹੁਤ ਲੰਬੇ ਨੇ ਔਰ ਸੁਣਨ ਦਾ ਇੱਕ ਰਸ ਆ, ਸਵਾਦ ਆ ਉਹਨਾਂ ਗਾਣਿਆਂ ਦਾ।
ਹੂੰ ਹਾਂ, ਜਿਹੜੀ ਆ ਇਹਨਾਂ ਦੀ ਈਪੀ ਆਈ ਹੈ ਨਾ ਚਾਰ ਗਾਣਿਆਂ ਦੀ, ਇਹ ਲੰਬੇ ਰੂਟ ਤੇ ਬੰਦਾ ਜਾ ਰਿਹਾ ਹੋਵੇ ਤੇ ਇਹ ਈਪੀ ਸੁਣੇ, ਮੈਨੂੰ ਲੱਗਦਾ ਸਰੂਰ ਤੇ ਸਕੂਨ ਦੋਵੇਂ ਇਸ ਈਪੀ ਦੇ ਵਿੱਚ ਹੈਗੇ ਨੇ।
ਹੂੰ ਹੂੰ ਮੈਂ ਜਾਣਾ ਅਗਲੀ ਲੌਂਗ ਡਰਾਈਵ ਤੇ, ਵੇਖਦਾ ਮੈਂ ਉਦੋਂ ਲਾ ਕੇ ਜਾਵਾਂਗਾ।
ਆਪਣੀ ਲੌਂਗ ਡਰਾਈਵ ਇਹਨਾਂ ਨੇ ਵਿੱਚ ਲੈ ਹੀ ਆਣੀਆਂ ਹਨਾ, ਕੁੜੀਆਂ ਨਾਲ ਘੁੰਮਣ ਦਾ ਇਹਨੂੰ ਕਿੰਨਾ ਸ਼ੌਂਕ ਆ।
ਉਹ ਯਾਰ ਪਤਾ ਕੀ, ਮੈਂ ਆਰਟਿਸਟਾਂ ਨੂੰ ਬਹੁਤ ਪਿਆਰ ਕਰਦਾ, ਰਿਸਪੈਕਟ ਕਰਦਾ।
ਆਰਟਿਸਟ ਦੇ ਵਿੱਚ ਮੁੰਡੇ ਵੀ ਆਉਂਦੇ ਆ, ਕੱਲੀਆਂ ਕੁੜੀਆਂ ਨਹੀਂ ਆਉਂਦੀਆਂ।
ਉਹ ਐਕਚੁਅਲੀ ਉਹ ਗੱਲ ਨਹੀਂ ਹੈ, ਇਹ ਸ਼ੋਅ ਦਾ ਫਾਰਮੈਟ ਇਦਾਂ ਦਾ।
ਹਾਂ, ਤੇ ਮੁੰਡੇ ਵੀ ਲੈ ਕੇ ਜਾਓ ਇਹਦੇ ਚ ਕਿਉਂ?
ਤੁਸੀਂ ਬਣਾ ਲਓ ਉਹ ਵਾਲਾ ਸ਼ੋਅ, ਤੁਸੀਂ ਲੈ ਜਾਇਆ ਕਰੋ ਸਿੰਗਰਾਂ ਨੂੰ।
ਮੈਨੂੰ ਗੱਡੀ ਨਹੀਂ ਨਾ ਚਲਾਉਣੀ ਆਉਂਦੀ, ਸਿੱਖ ਰਹੀ ਹਾਂ, ਕੋਈ ਗੱਲ ਨਹੀਂ।
ਇੰਨਾ ਗੱਲਾਂ ਤੇ ਬਸ ਇੰਨਾ ਗੱਲਾਂ ਕਰਕੇ। ਸੋ ਜੀ
ਇਹਨਾਂ ਗੱਲਾਂ ਕਰਕੇ ਤੂੰ ਪਿੱਛੇ ਆ ਮਨੀਸ਼ਾ, ਕਹਿ ਇਹਨਾਂ ਗੱਲਾਂ ਕਰਕੇ ਸਿੱਖ ਲੈਣੀ ਮੈਂ ਗੱਡੀ ਦੋ ਚਾਰ ਦਿਨਾਂ 'ਚ, ਕੋਈ ਗੱਲ ਨਹੀਂ।
ਹਾਂ, ਦੋ ਚੌਂ ਦਿਨਾਂ ਜੇ ਸਿੱਖੀ ਨਾ,
ਤੁਹਾਡੀ ਫੋਰਚੂਨਰ ਨਾ ਕਿਸੇ ਗੱਡੀ 'ਚ ਮਾਰੀ ਤਾਂ ਕਹਿ ਦਿਓ।
ਇਹ चीख चीख के बता दे सबको, सबको बता दे, सबको स्कीमें बता दे तू।
ਸਭ ਕੋ ਸਭ ਕੋ ਬਤਾ ਦੂੰ, ਸਭ ਕੋ। ਏਦਾਂ ਭਾਬੀ ਬੋਲਦੇ ਹੁੰਦੇ।
ਸੋ ਜੀ ਫਾਈਨਲੀ ਆਪਾਂ ਇਹ ਕਹਿਣਾ ਆਏ ਆ ਕਿ ਜ਼ਿੰਦਗੀ ਦੇ ਵਿੱਚ ਮਿਹਨਤ ਕਰਨੀ ਕਦੀ ਨਹੀਂ ਛੱਡਣੀ ਚਾਹੀਦੀ।
ਯੈਸ, ਬਿਲਕੁਲ।
ਹੱਸਦੇ ਖੇਡਦੇ ਨੱਚਦੇ ਟੱਪਦੇ ਗਾਉਂਦੇ ਇੰਜੋਏ ਕਰੋ ਲਾਈਫ ਨੂੰ, ਚੰਗੀ ਤਰ੍ਹਾਂ ਜੀਓ ਤੇ ਤੁਹਾਨੂੰ ਮਜ਼ਾ ਆਊਗਾ।
ਹੂੰ ਹੂੰ
ਤੇ ਐਦਾਂ ਦੇ ਗਾਣੇ ਸੁਣ ਕੇ ਜਿਹੜੀ ਤੁਹਾਨੂੰ ਪੋਜ਼ਿਟਿਵਿਟੀ ਮਿਲਦੀ ਹੋਊਗੀ ਨਾ, ਉਹ ਵੱਖਰੀ।
ਉਹ ਉਹ ਵੱਖਰਾ ਹੀ ਨਜ਼ਾਰਾ ਆ।
ਔਰ ਮੇਰੇ ਖਿਆਲ satinder sartaj ਹੋਣਾ ਦੀ ਇਹ ਖਾਸੀਅਤ ਆ, ਉਹਨਾਂ ਦਾ ਕਨਸਰਟ ਹੋਵੇ ਤੇ ਟਿਕਟ ਨਹੀਂ ਮਿਲਦੀ ਹੈ, ਜੇ ਟਿਕਟ ਮਿਲ ਜੇ ਤੇ ਜਗ੍ਹਾ ਨਹੀਂ ਮਿਲਦੀ, ਜੇ ਜਗ੍ਹਾ ਮਿਲ ਜੇ ਤੇ ਕੈਮਰਾ ਨਹੀਂ ਨਿਕਲਦਾ, ਜੇ ਕੈਮਰਾ ਨਿਕਲੇ ਤੇ ਸਰਤਾਜ ਭਾਈ ਦਾ ਧਿਆਨ ਕਿਤੇ ਹੋਰ ਹੋ ਜਾਂਦਾ।
ਹੂੰ
ਸੋ ਮਤਲਬ ਇਹ ਫੁੱਲ ਪੈਕੇਜ ਆ। ਸੋ ਮਤਲਬ ਸਰਤਾਜ ਜੀ ਨੂੰ ਤਾਂ ਕਹਿੰਦੇ ਖੜੇ ਹੋ ਕੇ ਵੀ ਸੁਣੋ ਨਾ ਤਾਂ ਵੀ ਤੁਹਾਨੂੰ ਸਰੂਰ ਵੱਜਾ ਰਹਿੰਦਾ, ਭਾਵੇਂ ਤੁਸੀਂ ਚਾਰ ਘੰਟੇ ਖੜੇ ਰਹੋ।
ਨਹੀਂ ਜੀ, ਸਰਤਾਜ ਮਤਲਬ ਕਿ ਮੇਰੇ ਫੇਵਰਟ ਨੇ। ਹਾਂ, ਉਹ ਬੰਦਾ ਬਹਿ ਕੇ ਗਾਉਂਦਾ ਹੈ ਬਟ ਸਾਰਿਆਂ ਨੂੰ ਖੜੇ ਕਰ ਦਿੰਦਾ ਹੈ ਨਾ ਜੀ।
ਆਏ ਹਾਏ, ਆਹ ਜਿਹੜੀ ਗੱਲ ਕੀਤੀ ਨਾ ਇਹਨੇ ਕੀਲਤਾ ਈ।
ਜੀ ਸੋ ਪਲੀਜ਼ ਤੁਸੀਂ ਸਾਰੇ ਜਾਣੇ ਈਪੀ ਜ਼ਰੂਰ ਸੁਣਿਓ, ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਮਿਊਜ਼ਿਕ ਦੀ ਗੱਲ ਕਰੀਏ, ਆਵਾਜ਼ ਤਾਂ ਉਹਦੀ ਬਾਕਮਾਲ ਹੈਗੀ ਆ, ਮੈਨੂੰ ਪਰਸਨਲੀ ਬਹੁਤ ਚੰਗੀ ਲੱਗੀ ਆ।
ਹੂੰ
ਸੋ ਅਸੀਂ ਹਮੇਸ਼ਾ ਰਿਵਿਊ ਕਰਦੇ ਹੁੰਦੇ ਜਿਹੜੇ ਗੀਤਾਂ ਦਾ, ਜਿਹੜੇ ਜਿਹੜੇ ਪ੍ਰੋਜੈਕਟ ਦਾ, ਤੁਹਾਨੂੰ ਸਾਰੇ ਚੰਗੇ ਲੱਗਦੇ ਆ, and one of this also.
ਬਿਲਕੁਲ ਜੀ, ਅੱਜ ਦੇ ਇਸ ਰਿਵਿਊ 'ਚ ਸਿਰਫ ਇੰਨਾ ਹੀ।
N I
ਚਾਰ ਗਾਣੇ ਸੁਣੋ ਇੱਕੀ ਮਿੰਟ ਲਾ ਕੇ, ਮਜ਼ਾ ਆਏਗਾ।
<laughs> ਮਜ਼ਾ ਆਏਗਾ ਜੀ,
ਤੁਸੀਂ ਇੱਕੀਵੀਂ ਸਦੀ ਤੋਂ ਕਿਤੇ ਗਾਂਹ ਲੰਘ ਜਾਣਾ ਜਦੋਂ ਉਹ ਗਾਣੇ ਸੁਣੋਗੇ।
ਡੈਫੀਨਿਟ ਜੀ। ਜੀ ਜੀ ਜੀ,
ਬਹੁਤ ਖੂਬਸੂਰਤ ਨੇ, ਲਾਜਵਾਬ ਨੇ।
ਬਾਏ। <laughs>